ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਸਦਕਾ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼, ਜੋ ਸੰਗਤ ਤੇ ਅੱਜ ਕਿਰਪਾ ਹੋ ਰਹੀ ਹੈ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਇੱਕ ਘਟਨਾ ਚੰਡੀਗੜ੍ਹ ਦੀ ਸਾਂਝੀ ਕਰਨੀ ਹੈ ਕਿ ਕਿਸ ਤਰ੍ਹਾਂ ਇੱਕ ਪਰਿਵਾਰ ਤੇ ਉਹ ਜਦੋਂ ਬਾਣੀ ਨਾਲ ਜੁੜੇ, ਮਹਾਂਪੁਰਸ਼ਾਂ ਦੇ ਸਥਾਨ ਤੇ ਗਏ ਤਾਂ ਕਿਸ ਤਰ੍ਹਾਂ ਕਿਰਪਾ ਹੋਈ। ਜਿਸ ਪਰਿਵਾਰ ਦੀ ਮੈਂ ਗੱਲ ਕਰ ਰਿਹਾ ਹਾਂ, ਇਹ ਪਰਿਵਾਰ ਚੰਡੀਗੜ੍ਹ ਦੇ ਵਿੱਚ ਰਹਿੰਦਾ ਹੈ। ਮਾਤਾ ਜੀ ਹਨ, ਇਹ ਸਕੂਲ ਦੇ ਵਿੱਚ ਐਜ਼ ਏ ਟੀਚਰ ਜੌਬ ਕਰਦੇ ਹਨ। ਇਹਨਾਂ ਦੀ ਬੇਟੀ ਦੀ ਮੈਰਿਜ 2022 ਦੇ ਵਿੱਚ ਹੋਈ ਸੀ। ਜਦੋਂ 2022 ਦੇ ਵਿੱਚ ਮਾਤਾ ਜੀ ਦੀ ਬੇਟੀ ਦੀ ਮੈਰਿਜ ਹੋ ਗਈ ਤਾਂ 24 ਦੇ ਵਿੱਚ ਮਾਤਾ ਜੀ ਦਾ ਆਪਰੇਸ਼ਨ ਹੋਇਆ, ਓਪਨ ਸਰਜਰੀ ਸੀ। ਰਾਮ ਦਰਬਾਰ ਹਸਪੀਟਲ ਹੈ ਚੰਡੀਗੜ੍ਹ ਦੇ ਵਿੱਚ। ਤਾਂ ਮਾਤਾ ਜੀ ਹਸਪਤਾਲ ਦੇ ਵਿੱਚ ਐਡਮਿਟ ਸੀਗੇ। ਤਾਂ ਜੋ ਇਹਨਾਂ ਦੀ ਧੀ ਹੈ ਤੇ ਜਵਾਈ ਹੈ, ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਮਿਲਣ ਆਉਂਦੇ ਸੀਗੇ ਸ਼ਾਮ ਦੇ ਵੇਲੇ, ਜਦੋਂ ਉਹਨਾਂ ਨੂੰ ਸਮਾਂ ਲੱਗਣਾ, ਕਿਉਂਕਿ ਉਹ ਵੀ ਉੱਥੇ, ਬੇਟੀ ਵੀ ਇਹਨਾਂ ਦੀ ਚੰਡੀਗੜ੍ਹ ਦੇ ਵਿੱਚ ਹੀ ਵਿਆਹੀ ਹੋਈ ਹੈ। ਤਾਂ ਕੀ ਹੋਇਆ, ਜਦੋਂ ਰੋਜ਼ ਮਿਲਣ ਆਉਂਦੇ ਸੀ, ਇੱਕ ਦਿਨ ਜਦੋਂ ਮਾਤਾ ਜੀ ਦੀ ਬੇਟੀ ਇਹਨਾਂ ਨੂੰ ਮਿਲਣ ਆਈ ਤਾਂ ਆ ਕੇ ਮਾਤਾ ਜੀ ਦੇ ਕੋਲ ਰੋਣ ਲੱਗ ਪਈ। ਨਾਲ ਇਹਨਾਂ ਦਾ ਜਵਾਈ ਵੀ ਸੀ, ਉਹਨਾਂ ਦੇ ਹੱਥ ਦੇ ਵਿੱਚ ਫਾਈਲਾਂ ਦਾ ਇੱਕ ਲਿਫਾਫਾ ਸੀਗਾ, ਜਿਹਦੇ ਵਿੱਚ ਫਾਈਲਾਂ ਸੀਗੀਆਂ। ਤਾਂ ਮਾਤਾ ਜੀ ਆਪਣੀ ਧੀ ਨੂੰ ਪੁੱਛਦੇ ਨੇ ਵੀ ਪੁੱਤਰ, ਕੀ ਹੋ ਗਿਆ, ਵੀ ਆਪਸ ਵਿੱਚ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕਿਤੇ? ਤਾਂ ਉਹ ਫਿਰ ਡਾਕਟਰ ਨੂੰ ਪੁੱਛਦੇ ਨੇ ਵੀ ਅਸੀਂ ਜਿਹੜੀ ਸਾਡੀ ਮਾਂ, ਅਸੀਂ ਇਹਨਾਂ ਨਾਲ ਕੋਈ ਗੱਲ ਕਰਨੀ ਹੈ, ਕਿਉਂਕਿ ਐਮਰਜੈਂਸੀ ਦੇ ਵਿੱਚ ਸੀਗੇ, ਵੀ ਅਸੀਂ ਬਾਹਰ ਲਿਜਾ ਸਕਦੇ ਹਾਂ ਆਪਣੀ ਮਦਰ ਨੂੰ, ਮਾਂ ਨੂੰ? ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਆਪਣੀ ਮਦਰ ਨੂੰ ਬਾਹਰ ਲਿਜਾ ਸਕਦੇ ਹੋ, ਗੱਲ ਕਰਨੀ ਹੈ ਤਾਂ ਕਰ ਲਓ। ਉਹ ਭੈਣ ਤੇ ਉਹਦਾ ਘਰ ਵਾਲਾ ਮਾਤਾ ਜੀ ਨੂੰ ਵੀਲਚੇਅਰ ਤੇ ਲੈ ਕੇ ਬਾਹਰ ਆ ਗਏ। ਤਾਂ ਮਾਂ ਪੁੱਛਦੀ ਹੈ ਵੀ ਪੁੱਤਰ, ਕੀ ਹੋ ਗਿਆ, ਵੀ ਰਾਹ ਕਿਉਂ ਕਰ ਰਹੇ ਹੋ, ਰੋ ਕਿਉਂ ਰਹੇ ਹੋ?
ਤਾਂ ਮਾਤਾ ਜੀ ਨੇ ਫਿਰ ਆਪਣੇ ਜਵਾਈ ਨੂੰ ਹੀ ਪੁੱਛਿਆ, ਉਹ ਵੀ ਨਾ ਬੋਲੇ, ਉਹ ਵੀ ਰੋਣ ਲੱਗ ਪਿਆ। ਤਾਂ ਫਿਰ ਮਾਤਾ ਜੀ ਦੀ ਧੀ ਨੇ ਦੱਸਿਆ ਕਿ ਮਾਂ, ਅਸੀਂ ਨਾ ਡਾਕਟਰ ਕੋਲ ਗਏ ਸੀ, 21 ਸੀ ਦੇ ਵਿੱਚ ਉਸ ਭੈਣ ਦਾ ਬੱਚੇ ਦਾ ਟ੍ਰੀਟਮੈਂਟ ਚੱਲਦਾ ਸੀਗਾ। ਉਹ ਕਹਿੰਦੀ, ਮੰਮੀ, ਅਸੀਂ ਅੱਜ ਅਲਟਰਾਸਾਊਂਡ ਕਰਾਉਣ ਗਏ ਸੀ, 3 ਤੋਂ 4 ਮਹੀਨੇ ਦਾ ਬੱਚਾ ਸੀਗਾ ਗਰਭ ਦੇ ਵਿੱਚ। ਤਾਂ ਜਦੋਂ ਅਸੀਂ ਅਲਟਰਾਸਾਊਂਡ ਕਰਾਇਆ, ਡਾਕਟਰ ਨੂੰ ਦਿਖਾਇਆ, ਤਾਂ ਡਾਕਟਰ ਕਹਿੰਦੇ ਨੇ ਕਿ ਜਿਹੜਾ ਬੱਚਾ ਉਹਦਾ ਹਜੇ ਨੱਕ ਨਹੀਂ ਬਣਿਆ, ਨੱਕ ਨਹੀਂ ਹੈਗਾ ਤੇ ਦੂਜਾ ਉਹਦੀ ਧੜਕਣ ਨਹੀਂ ਚੱਲ ਰਹੀ। ਤਾਂ ਜਿਹੜੇ ਇਸ ਲਾਈਨ ਦੇ ਵਿੱਚ ਨੇ ਉਹ ਦੱਸ ਸਕਦੇ ਨੇ, ਉਹਨਾਂ ਨੂੰ ਪਤਾ ਵੀ ਹੁੰਦਾ ਵੀ ਜੇ ਬੱਚੇ ਨੂੰ ਇਸ ਤਰ੍ਹਾਂ ਗਰਭ ਦੇ ਵਿੱਚ ਪ੍ਰੋਬਲਮ ਹੋਵੇ, ਕਈ ਵਾਰੀ ਬੱਚਾ ਫਿਰ ਉਹ ਨਾਰਮਲ ਨਹੀਂ ਹੁੰਦਾ। ਤਾਂ ਮਾਤਾ ਜੀ ਨੇ ਫਿਰ ਆਪਣੀ ਧੀ ਨੂੰ ਹੌਸਲਾ ਦਿੱਤਾ ਕਿ ਪੁੱਤਰ, ਕੋਈ ਗੱਲ ਨਹੀਂ, ਪਰਮਾਤਮਾ ਬਹੁਤ ਸਮਰੱਥ ਆ। ਧੀ ਕਹਿੰਦੀ ਆ ਕਿ ਮੰਮੀ, ਵੀ ਡਾਕਟਰ ਨੇ ਕਿਹਾ ਵੀ ਤੁਸੀਂ ਜਿੰਨੀ ਜਲਦੀ ਹੋ ਸਕਦਾ ਇਹ ਬੱਚੇ ਦਾ ਅਬੋਰਸ਼ਨ ਕਰਵਾ ਲਓ। ਤਾਂ ਮਾਂ ਕਹਿੰਦੀ, ਪੁੱਤਰ ਨਹੀਂ, ਕੋਈ ਗੱਲ ਨਹੀਂ, ਮੈਨੂੰ ਛੁੱਟੀ ਹੋ ਜਾਣ ਦੇ, ਤੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰ, ਸਤਿਗੁਰੂ ਸਮਰੱਥ ਨੇ, ਉਹ ਕਿਰਪਾ ਕਰਨਗੇ। ਮਾਤਾ ਜੀ ਕਹਿੰਦੇ ਵੀ 6 ਜੂਨ 2024 ਨੂੰ ਮੇਰਾ ਆਪਰੇਟ ਹੋਇਆ ਸੀ, ਆਪਰੇਸ਼ਨ ਹੋਇਆ ਸੀ, ਓਪਨ ਸਰਜਰੀ ਸੀ ਤੇ 17 ਜੂਨ 2024 ਨੂੰ ਮੈਨੂੰ ਹਸਪੀਟਲ ਤੋਂ ਛੁੱਟੀ ਹੋ ਗਈ ਸੀਗੀ। 21 ਜੂਨ ਨੂੰ ਫਿਰ ਅਸੀਂ ਹੰਸਾਲੀ ਸਾਹਿਬ ਜਾਣਾ ਸੀਗਾ। ਉਹ ਕਹਿੰਦੇ ਵੀ ਜਦੋਂ ਮੇਰੀ ਧੀ ਮੈਨੂੰ ਮਿਲ ਕੇ, ਮੇਰਾ ਧੀ ਤੇ ਮੇਰੀ ਜਵਾਈ ਗਏ ਨਾ, ਰਾਤ ਦਾ ਸਮਾਂ ਸੀਗਾ ਸ਼ਾਮ ਦਾ, ਮੈਂ 5-6 ਘੰਟੇ ਬਸ ਸੋਚਦੀ ਗਈ, ਵੈਰਾਗ ਵੀ ਆਇਆ, ਰੋਣਾ ਵੀ ਆਇਆ ਵੀ ਕੀ ਹੋ ਗਿਆ, ਵੀ ਪਹਿਲਾ ਬੱਚਾ ਸੀਗਾ ਮੇਰੀ ਧੀ ਦਾ। ਤਾਂ ਕਹਿੰਦੇ ਵੀ ਉਸ ਤੋਂ ਬਾਅਦ ਕੁਦਰਤੀ ਮੈਂ ਆਪਣਾ ਮੋਬਾਈਲ ਚੱਕਿਆ, ਉਹ 'ਚ ਮੈਂ ਜਦੋਂ ਨੂੰ ਓਪਨ ਕੀਤਾ ਤਾਂ ਪਰਮਿੰਦਰ, ਤੂੰ ਨਾ ਹੰਸਾਲੀ ਸਾਹਿਬ ਦੀ ਇੱਕ ਵੀਡੀਓ ਪਾਈ ਹੋਈ ਸੀ ਬਾਬਾ ਜੀ ਬਾਰੇ। ਜਦੋਂ ਮੈਂ ਇੱਕ ਦੋ ਵੀਡੀਓ ਦੇਖੀਆਂ, ਮੇਰੀ ਇੰਨੀ ਸ਼ਰਧਾ ਭਾਵਨਾ ਬਣ ਗਈ ਵੀ ਜਿਹੜੇ ਹੰਸਾਲੀ ਵਾਲੇ ਮਹਾਂਪੁਰਸ਼ ਨੇ, ਉਹਨਾਂ ਨੇ ਇੰਨੀ ਸੰਗਤ ਦਾ ਭਲਾ ਕੀਤਾ ਬਾਣੀ ਦੇ ਨਾਲ, ਵੀ ਮੈਂ ਵੀ ਆਪਣੀ ਧੀ ਦੀ ਅਰਦਾਸ ਕਰਾਂ ਬਾਬਾ ਜੀ ਨੂੰ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ, ਉੱਥੇ ਜਾ ਕੇ ਤੇ ਇੱਥੇ ਬੈਠ ਕੇ ਵੀ ਅਰਦਾਸ ਕਰਾਂ ਜਦ ਤੱਕ ਮੈਂ ਜਾ ਨਹੀਂ ਸਕਦੀ। ਤਾਂ ਮਾਤਾ ਜੀ ਕਹਿੰਦੇ ਵੀ ਉਹ ਤੇਰੀ ਜਿਹੜੀ ਵੀਡੀਓ ਪਾਈ ਸੀ ਨਾ YouTube ਤੇ, ਉਹ ਜਦੋਂ ਮੈਂ ਦੇਖੀ, ਮੇਰੀ ਸ਼ਰਧਾ ਭਾਵਨਾ ਗੁਰੂ ਗ੍ਰੰਥ ਸਾਹਿਬ ਤੇ ਹੋਰ ਜ਼ਿਆਦਾ ਬਣ ਗਈ, ਕਿਉਂਕਿ ਮਹਾਂਪੁਰਸ਼ ਵੀ ਗੁਰੂ ਗ੍ਰੰਥ ਸਾਹਿਬ ਬਾਰੇ ਹੀ ਦੱਸਦੇ ਸਨ।
21 ਜੂਨ ਨੂੰ ਮਾਤਾ ਜੀ ਹੰਸਾਲੀ ਸਾਹਿਬ ਗਏ। ਉਹਨਾਂ ਨੂੰ ਕੁਝ ਨਹੀਂ ਪਤਾ ਸੀ ਹੰਸਾਲੀ ਸਾਹਿਬ ਬਾਰੇ, ਕਿੱਥੇ ਹੈ, ਕੀ ਹੈ, ਕੌਣ ਹੈ। 21 ਜੂਨ 2024 ਨੂੰ ਜਦੋਂ ਮਾਤਾ ਜੀ ਕਹਿੰਦੇ ਅਸੀਂ ਹੰਸਾਲੀ ਸਾਹਿਬ, ਮੈਂ ਆਪਣੇ ਪਰਿਵਾਰ ਨੂੰ, ਆਪਣੀ ਧੀ ਨੂੰ, ਜਵਾਈ ਨੂੰ ਲੈ ਕੇ ਗਈ। ਸਭ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਦਰਬਾਰ ਸਾਹਿਬ 'ਚ ਨਮਸਕਾਰ ਕੀਤੀ। ਮਹਾਰਾਜ ਅੱਗੇ ਮੈਂ ਅਰਦਾਸ ਕੀਤੀ, ਸਤਿਗੁਰੂ ਕਿਹੋ ਜਿਹਾ ਪਰਚਾ ਪਾ ਦਿੱਤਾ, ਕਿਰਪਾ ਕਰੋ ਇਸ ਜਿਹੜੀ ਸਾਡੇ ਤੇ ਦੁੱਖ ਦੀ ਘੜੀ ਆ, ਸਾਨੂੰ ਬਾਣੀ ਨਾਲ ਜੋੜ ਕੇ ਇਹ ਰਾਹ ਦਿਖਾ ਦਿਓ। ਤਾਂ ਮਾਂ ਜੀ ਕਹਿੰਦੇ ਮੈਨੂੰ ਉੱਥੇ ਜਾ ਕੇ ਜਦੋਂ ਮੈਂ ਉਸ ਸਥਾਨ ਤੇ ਗਈ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ, ਮਹਾਂਪੁਰਸ਼ਾਂ ਦੀ ਇੱਕ ਫੋਟੋ ਲੱਗੀ ਸੀ ਵੱਡੀ, ਉਹਨਾਂ ਦੇ ਦਰਸ਼ਨ ਕੀਤੇ, ਤਾਂ ਮੇਰੇ ਮਨ ਦੇ ਵਿੱਚ ਇੰਨੀ ਪੋਜ਼ਿਟਿਵਿਟੀ ਆ ਗਈ, ਇੰਨੀ ਚੰਗੀਆਂ ਵੇਵਸ ਆਈਆਂ, ਮੈਨੂੰ ਅਹਿਸਾਸ ਹੋ ਗਿਆ ਵੀ ਇੱਥੋਂ ਵਾਹਿਗੁਰੂ ਨੇ ਕਿਰਪਾ ਕਰਨੀ ਆ, ਜਿਹੜਾ ਮੇਰੀ ਧੀ ਦੇ ਬੱਚਾ ਹੋਣਾ ਬਿਲਕੁਲ ਤੰਦਰੁਸਤ ਹੋਏਗਾ। ਮੇਰੇ ਮਨ ਵਿੱਚ ਸ਼ਰਧਾ ਭਾਵਨਾ ਬਣ ਗਈ। ਤਾਂ ਜਿੱਥੇ ਅੱਗੇ ਮਹਾਂਪੁਰਸ਼ ਬੈਠਦੇ ਸਨ ਕਮਰੇ ਵਿੱਚ, ਬਾਬਾ ਜੀ ਦਾ ਜੋ ਸੱਚਖੰਡ ਸਥਾਨ ਤੇ ਬਾਬਾ ਜੀ ਨੇ ਆਪਣਾ ਕਮਰਾ ਬਣਾਇਆ ਹੋਇਆ, ਜਿੱਥੇ ਬਹਿ ਕੇ ਸੰਗਤਾਂ ਨੂੰ ਬਚਨ ਕਰਦੇ ਸੀਗੇ, ਬਾਣੀ ਦੇ ਨਾਲ ਜੋੜਦੇ ਸੀ। ਉਹ ਕਹਿੰਦੇ ਲਾਈਨ ਦੇ ਵਿੱਚ ਲੱਗੇ ਸੀ, ਉੱਥੇ ਚਲੇ ਗਏ। ਫਿਰ ਉੱਥੇ ਜਾ ਕੇ ਅਸੀਂ ਬਾਬਾ ਜੀ ਨੂੰ ਮਿਲੇ, ਜਿਹੜੇ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ, ਉਹਨਾਂ ਨੂੰ ਅਸੀਂ ਦੱਸਿਆ। ਉਹ ਕਹਿੰਦੇ ਭਾਈ ਪਹਿਲਾਂ ਕਿਹੜਾ ਅਲਟਰਾਸਾਊਂਡ ਹੁੰਦੇ ਸੀ, ਤੁਸੀਂ ਬਾਣੀ ਪੜ੍ਹੋ, ਸਤਿਗੁਰੂ ਕਿਰਪਾ ਕਰਨਗੇ। ਤਾਂ ਮਾਤਾ ਜੀ ਕਹਿੰਦੇ ਫਿਰ ਅਸੀਂ ਉੱਥੋਂ ਜਦੋਂ ਆਏ ਆ, ਫਿਰ ਅਸੀਂ ਅਰਦਾਸ ਕਰੀ ਗੁਰੂ ਗ੍ਰੰਥ ਸਾਹਿਬ ਅੱਗੇ। ਅਸੀਂ ਆ ਕੇ ਸਾਰਿਆਂ ਨੇ ਸੁਖਮਨੀ ਸਾਹਿਬ ਦੇ ਜਾਪ ਕੀਤੇ, ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਰਹੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਰਹੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਪੂਰਨ ਬ੍ਰਹਮ ਗਿਆਨੀ, ਆਪ ਜੀ ਇੰਨੀ ਸੰਗਤਾਂ ਦਾ ਭਲਾ ਕਰਦੇ ਹੋ, ਸਾਡਾ ਵੀ ਕਰ ਦਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰੋ, ਆਪ ਜੀ ਸਮਰੱਥ ਹੋ, ਆਪ ਜੀ ਦਾ ਕਰਨ ਕਰਾਵਣਹਾਰ ਹੋ। ਹਾਂ, ਜਿਨ੍ਹਾਂ ਦੀ ਸ਼ਰਧਾ ਹੈ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਜਿਨ੍ਹਾਂ ਦੀ ਸ਼ਰਧਾ ਮਹਾਂਪੁਰਸ਼ਾਂ ਤੇ ਬਣਦੀ ਹੈ ਠੀਕ ਹੈ, ਉਹਨਾਂ ਨੂੰ ਯਾਦ ਕਰੋ, ਜਿਨ੍ਹਾਂ ਦੀ ਨਹੀਂ ਬਣਦੀ ਉਹ ਨਾਰਾਜ਼ ਨਹੀਂ ਹੋਣਗੇ। ਉਹ ਆਪਣੇ ਮਨ ਦੀ ਬਿਰਤੀ ਹੈ ਕਿ ਆਪਾਂ ਕਿਸ ਤਰ੍ਹਾਂ ਆਪਣੇ ਮਨ ਨੂੰ ਢਾਲਦੇ ਹਾਂ। ਉਹ ਕਹਿੰਦੇ ਸਮਾਂ ਬੀਤਦਾ ਗਿਆ, ਅਸੀਂ ਆਪਣਾ ਨੇਮ ਕਰਦੇ ਰਹੇ, ਪਾਠ ਕਰਦੇ ਰਹੇ, ਅਰਦਾਸ ਬੇਨਤੀ ਕਰਦੇ ਰਹੇ। ਕਹਿੰਦੇ ਪਰਮਿੰਦਰ, 20 ਦਸੰਬਰ ਨੂੰ ਮੈਂ ਐਜ਼ ਅ ਟੀਚਰ ਸਕੂਲ ਦੇ ਵਿੱਚ ਜੌਬ ਕਰਦੀ ਸੀ, ਉੱਥੇ ਮੈਨੂੰ ਕਾਲ ਆ ਗਈ, ਫੋਨ ਆਇਆ ਵੀ ਆਪ ਜੀ ਹਸਪੀਟਲ ਆ ਜਾਓ, ਆਪ ਜੀ ਦੀ ਬੇਟੀ ਐਡਮਿਟ ਹੈ, ਬੱਚਾ ਹੋ ਗਿਆ। ਤਾਂ ਚਲੋ ਮੈਂ ਆਪਣਾ ਬੱਚਾ ਜੋ ਮੇਰੀ ਧੀ ਦਾ ਸੀ ਉਹਨੂੰ ਦੇਖਣ ਦੇ ਲਈ ਗਈ। ਤਾਂ ਸਤਿਗੁਰੂ ਨੇ ਇੰਨੀ ਕਿਰਪਾ ਕੀਤੀ, ਮੇਰੇ ਮਨ ਵਿੱਚ ਸੀ ਵੀ ਮੈਂ ਪਹਿਲਾਂ ਜਾ ਕੇ ਦੇਖਾਂ ਉਹਦਾ ਨੱਕ ਹੈਗਾ।
ਤੇ ਜਦੋਂ ਮੈਂ ਦੇਖਿਆ, ਜਿਹੜੀ ਮੇਰੀ ਛੋਟੀ ਬੇਟੀ ਆ, ਉਹਦੀ ਗੋਦੀ ਦੇ ਵਿੱਚ ਬੱਚਾ ਸੀ। ਜਦੋਂ ਮੈਂ ਦੇਖਿਆ, ਉਹਦਾ ਨੱਕ ਮੇਰੀ ਧੀ ਜਿੱਡਾ, ਹੱਥ ਪੈਰ ਪੂਰੇ, ਬਿਲਕੁਲ ਤੰਦਰੁਸਤ, ਰਿਸ਼ਟ ਪੁਸ਼ਟ। ਕਹਿੰਦੀ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੰਨਾ ਸ਼ੁਕਰਾਨਾ ਕੀਤਾ, ਹੰਸਾਲੀ ਵਾਲੇ ਬਾਪੂ ਦਾ ਸ਼ੁਕਰਾਨਾ ਕੀਤਾ ਕਿ ਆਪ ਜੀ ਨੇ ਹੀ ਕਿਰਪਾ ਕਰ ਦਿੱਤੀ, ਆਪ ਜੀ ਦੀ ਕਿਰਪਾ ਦੇ ਨਾਲ ਹੀ ਇਹ ਬੱਚਾ ਤੰਦਰੁਸਤ ਹੋਇਆ। ਸੋ ਸੰਗਤ ਜੀ, ਮਹਾਂਪੁਰਸ਼ ਕਿਤੇ ਨਹੀਂ ਗਏ, ਉਹ ਇੱਥੇ ਹੀ ਨੇ। ਹਾਂ, ਕਈ ਮੰਨਦੇ ਨੇ, ਕਈ ਨਹੀਂ ਮੰਨਦੇ। ਜਿਨ੍ਹਾਂ ਦੀ ਭਾਵਨਾ ਬਣ ਜਾਂਦੀ ਆ ਗੁਰਬਾਣੀ ਤੇ, ਕਿਉਂਕਿ ਮਹਾਂਪੁਰਸ਼ਾਂ ਨੇ ਸਦਾ ਹੀ ਗੁਰਬਾਣੀ ਦੇ ਨਾਲ ਜੋੜਿਆ। ਉਹਨਾਂ ਨੇ ਕਿਸੇ ਕਰਮ ਕਾਂਡ 'ਚ ਜਾਂ ਵਹਿਮਾਂ ਭਰਮਾਂ 'ਚ ਨਹੀਂ ਪਾਇਆ। ਅਸੀਂ ਤਾਂ ਅੱਜ ਵੀ ਮੰਨਦੇ ਹਾਂ ਹਾਜ਼ਰ ਨਾਜ਼ਰ ਨੇ, ਬਿਲਕੁਲ ਉਹੀ ਬੁਲਾ ਰਹੇ ਨੇ, ਉਹੀ ਕਰਾ ਰਹੇ ਨੇ। ਸਾਡੀ ਵੀ ਸਮਰੱਥਾ ਨਹੀਂ ਕੋਈ ਬੋਲਣ ਦੀ ਜਾਂ ਕਰਨ ਦੀ। ਕਈ ਕਹਿੰਦੇ ਨੇ ਕਿ ਆਪ ਜੀ ਬਾਬਾ ਜੀ ਦੀ ਵੀਡੀਓ ਪਾਈ ਜਾਂਦੇ ਹੋ, ਕੋਈ ਹੋਰ ਵੀਡੀਓ ਪਾਓ, ਤੁਸੀਂ ਹੋਰ ਕੋਈ ਟੌਪਿਕ ਲੈ ਲਓ, ਤੁਸੀਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਵੀਡੀਓ ਪਾਈ ਜਾਂਦੇ ਹੋ। ਸੋ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਉਹਨਾਂ ਦੀ ਰਜ਼ਾ ਵਿੱਚ ਹੋ ਰਿਹਾ, ਉਹ ਆਪ ਕਰਾ ਰਹੇ ਨੇ। ਹਾਂ ਭਾਈ, ਜੇ ਅਸੀਂ ਗੁਰਬਾਣੀ ਤੋਂ ਕੋਈ ਉਲਟ ਗੱਲ ਕਰਦੇ ਹਾਂ ਤਾਂ ਤੁਸੀਂ ਸਾਨੂੰ ਦੱਸ ਦਿਓ, ਅਸੀਂ ਤੁਹਾਡੇ ਤੋਂ ਮਾਫੀ ਮੰਗ ਲਵਾਂਗੇ। ਬਾਕੀ ਮਹਾਂਪੁਰਸ਼ਾਂ ਨੇ ਬਾਣੀ ਦੇ ਨਾਲ ਹੀ ਜੋੜਿਆ। ਅੱਜ ਮਹਾਰਾਜ ਹਾਜ਼ਰ ਨਾਜ਼ਰ ਨੇ ਮਹਾਂਪੁਰਸ਼, ਉਹ ਜਿਸ ਤਰ੍ਹਾਂ ਸੰਗਤ ਤੇ ਕਿਰਪਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਨੂੰ ਸਮਝ ਰਹੇ ਨੇ ਮਹਾਂਪੁਰਸ਼ਾਂ ਨੂੰ, ਉਹ ਦੱਸ ਸਕਦੇ ਨੇ। ਬਾਕੀਆਂ ਲਈ ਤਾਂ ਗੱਲਾਂ ਨੇ ਆਮ ਜਿਹੀਆਂ, ਉਹਨਾਂ ਨੂੰ ਅਸੀਂ ਐਕਸਪਲੇਨ ਨਹੀਂ ਕਰਨਾ ਚਾਹੁੰਦੇ ਤੇ ਨਾ ਅਸੀਂ ਉਹਨਾਂ ਨੂੰ ਇਹ ਸਮਝਾ ਸਕਦੇ ਹਾਂ। ਜੋ ਸ਼ਰਧਾ ਨਾਲ ਯਾਦ ਕਰਨਗੇ, ਮਹਾਂਪੁਰਸ਼ ਉਹਨਾਂ ਦੇ ਕਾਰਜ ਕਰ ਰਹੇ ਨੇ, ਗੁਰਬਾਣੀ ਕਾਰਜ ਕਰ ਰਹੀ ਆ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਬ੍ਰਹਮ ਗਿਆਨੀ ਵੀ ਤਾਂ ਗੁਰਬਾਣੀ ਦੇ ਵਿੱਚੋਂ ਹੀ ਨੇ, ਇਹ ਕਿਹੜਾ ਕੋਈ ਬਾਹਰੋਂ ਨੇ। ਸੋ ਸੰਗਤ ਜੀ, ਇਹ ਬੱਚਾ ਮੈਂ ਫੋਟੋ ਪਾ ਰਿਹਾ, ਇਹ ਬੱਚਾ ਹੋਇਆ, ਆਪ ਜੀ ਦੇਖ ਲਓ, ਬਿਲਕੁਲ ਸਤਿਗੁਰੂ ਦੀ ਕਿਰਪਾ ਪੂਰੀ ਹੈ। ਸੋ ਪਰਿਵਾਰ ਨੇ ਇਹ ਘਟਨਾ ਦੱਸੀ ਸੀ। ਸੋ ਉਹਨਾਂ ਨੂੰ ਮੈਂ ਪੁੱਛਿਆ ਸੀਗਾ, ਪਹਿਲਾਂ ਵੀ ਪਾਈ ਸੀ ਵੀਡੀਓ, ਕੁਝ ਗੱਲਾਂ ਇਸ ਤਰ੍ਹਾਂ ਦੀਆਂ ਸੀਗੀਆਂ ਜੋ ਨਹੀਂ ਸੀ ਉਹਨਾਂ ਨੂੰ ਸਹੀ ਲੱਗੀਆਂ। ਸੋ ਦੁਬਾਰਾ ਵੀਡੀਓ ਪਾਈ, ਆਪ ਜੀ ਨੂੰ ਚੰਗੀ ਲੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਬਾਣੀ ਦੇ ਨਾਲ ਸੰਗਤ ਦੇ ਜੁੜੋ, ਰੋਜ਼ਾਨਾ ਬਣਾ ਕੇ ਜਿੰਨੀ ਬਾਣੀ ਪੜ੍ਹ ਸਕਦੇ ਹੋ ਨਾ, ਉਨਾ ਜੀਵਨ ਸੌਖਾ ਹੋ ਜਾਏਗਾ। ਭੁੱਲਾਂ ਮੇਰੀਆਂ ਨੇ, ਗਲਤੀਆਂ ਮੇਰੀਆਂ ਨੇ, ਵਡਿਆਈ ਸਤਿਗੁਰੂ ਦੀ, ਮਹਾਂਪੁਰਸ਼ਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।